ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਰੱਬੀ ਰੂਹਾਂ ਦੇ ਨਾਲ ਸਮਾਂ ਜਿਹੜਾ ਬਿਤਾਉਣ ਦਾ ਗੁਰੂ ਸਾਹਿਬ ਜੀ ਨੇ ਸਾਨੂੰ ਸਮਾਂ ਦਿੱਤਾ, ਤਾਂ ਅਸੀਂ ਉਹ ਸ਼ਬਦਾਂ ਦੇ ਵਿੱਚ ਤਾਂ ਨਹੀਂ ਸੰਗਤ ਨੂੰ ਬਿਆਨ ਕਰ ਸਕਦੇ, ਪਰ ਆਨੰਦ ਬਹੁਤ ਵੱਖਰਾ ਜੀ। ਆਨੰਦ ਲਾਜਵਾਬ ਆ ਜੀ, ਜਦੋਂ ਇੱਦਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਸਾਡੀ ਕਿਸਮਤ 'ਚ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਬਖਸ਼ੀ। ਔਰ ਆਪ ਸੰਗਤ ਦਾ ਸਾਰੀ ਦਾ ਧੰਨਵਾਦ ਜੀ। ਗੁਰੂ ਨਾਨਕ ਦਾ ਦਰ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ। ਆਪ ਜੀ ਦੇਖ ਰਹੇ ਹੋ ਸੌ ਤੋਂ ਨੀਚੇ ਨੀਚੇ ਰੱਬੀ ਰੂਹਾਂ ਇਸ ਆਸ਼ਰਮ ਦੇ ਵਿੱਚ ਰਹਿ ਰਹੀਆਂ ਨੇ ਜੀ, ਜਿਨ੍ਹਾਂ ਦੇ ਵਿੱਚੋਂ ਅੱਧੇ ਵੀਰ ਉਹ ਸੀਗੇ ਜਿਨ੍ਹਾਂ ਨੂੰ ਪਰਿਵਾਰਾਂ ਨੇ ਛੱਡ ਦਿੱਤਾ। ਪਰਿਵਾਰਾਂ ਨੇ ਕੁਝ ਕੁ ਜ਼ਮੀਨਾਂ ਦੇ ਕੁਝ ਕੁ ਟੁਕੜੇ ਪਿੱਛੇ ਇਹਨਾਂ ਰੱਬੀ ਰੂਹਾਂ ਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਅਤੇ ਕੁਝ ਕੁ ਵੀਰ ਇੱਦਾਂ ਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੜਕਾਂ 'ਤੇ ਕੱਟੀ, ਪੱਚੀ ਪੱਚੀ ਸਾਲ ਸੜਕਾਂ 'ਤੇ ਉੱਪਰ। ਆਪ ਸਭ ਦੇਖ ਰਹੇ ਹੋ ਠੰਡ ਕਿੰਨੀ ਜ਼ਿਆਦਾ, ਇੱਦਾਂ ਦੀ ਠੰਡ ਦੇ ਵਿੱਚ ਕਿਵੇਂ ਸਮਾਂ ਇੱਕ ਇਨਸਾਨ ਕੱਟਦਾ ਹੋਊਗਾ। ਔਰ ਕੁਝ ਵੀਰ ਐਸੇ ਜਿਨ੍ਹਾਂ ਨੂੰ ਪਰਿਵਾਰਾਂ ਕੋਲੇ ਟਾਈਮ ਹੀ ਨਹੀਂ ਸੀਗਾ ਵੀ ਉਹ ਆਪਣੇ ਇਸ ਵੀਰ ਨੂੰ ਜਾ ਕੇ ਦਵਾਈ ਦਵਾ ਲੈਣ, ਬਸ ਉਹਨਾਂ ਕੋਲ ਇੱਕੋ ਬਹਾਨਾ ਵੀ ਭਾਈ ਇਹ ਠੀਕ ਨਹੀਂ ਹੁੰਦਾ। ਆਪ ਸਭ ਜੀ ਦੇਖ ਰਹੇ ਹੋ, ਇਹ ਵੀ ਸਾਰੇ ਵੀਰ ਕਿਸੇ ਟਾਈਮ ਇੰਨੇ ਜ਼ਿਆਦਾ ਬਿਮਾਰ ਸੀਗੇ ਜੀ। ਅੱਜ ਤੁਹਾਡੇ ਸਾਹਮਣੇ ਜਿਹੜਾ ਸਾਰੇ ਵੀਰ ਤੁਸੀਂ ਦੇਖ ਰਹੇ ਹੋ। ਔਰ ਕੁਝ ਵੀਰ ਐਸੇ ਜਿਹੜੇ ਨਰਕ ਭਰੀ ਜ਼ਿੰਦਗੀ ਕੱਟਣ 'ਤੇ ਮਜਬੂਰ, ਕੀੜਿਆਂ ਤੋਂ ਖਾਧੇ ਜਾ ਰਹੇ ਸੀਗੇ ਜੀ। ਔਰ ਇਹ ਸੜਕਾਂ 'ਤੇ ਅੱਧੇ ਵੀਰ ਘਰਾਂ 'ਚ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀ। ਇਹਨਾਂ ਰੱਬੀ ਰੂਹਾਂ ਦੀ ਸੇਵਾ ਕਰਨ ਦਾ ਵੱਲ ਸੇਵਾ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਝੋਲੀ ਪਾਈ ਸੰਗਤ ਦੀਆਂ ਅਰਦਾਸਾਂ ਨਾਲ। ਤਹਿ ਦਿਲੋਂ ਧੰਨਵਾਦ ਹੈ ਜੀ ਉਸ ਹਰ ਇੱਕ ਰੂਹ ਦਾ ਜਿਨ੍ਹਾਂ ਨੇ ਇਸ ਘਰ ਦੀ ਸਪੋਰਟ ਕੀਤੀ ਔਰ ਇਸ ਘਰ ਦੇ ਵਿੱਚ ਆ ਕੇ ਸਾਨੂੰ ਹੱਲਾਸ਼ੇਰੀ ਦਿੱਤੀ। ਕਿਸੇ ਨੇ ਵੀਰ ਬਣ ਕੇ, ਕਿਸੇ ਨੇ ਬਾਪ ਬਣ ਕੇ, ਕਿਸੇ ਨੇ ਮਾਂ ਬਣ ਕੇ, ਕਿਸੇ ਨੇ ਭੈਣ ਬਣ ਕੇ ਹੱਲਾਸ਼ੇਰੀ ਦਿੱਤੀ ਵੀ ਵੀਰੇ ਤੇਰੇ ਨਾਲ ਆ। ਔਰ ਅੱਜ ਇਹ ਘਰ ਅੱਗੇ ਅੱਗੇ ਸੰਗਤ ਜੀ ਆਪ ਦੀ ਸਪੋਰਟ ਨਾਲ ਵੱਧ ਰਿਹਾ। ਔਰ ਅਸੀਂ ਵਾਅਦਾ ਕਰਦੇ ਹਾਂ ਆਪ ਸਾਰੀ ਸੰਗਤ ਦੇ ਨਾਲ, ਸਾਨੂੰ ਗੁਰੂ ਸਾਹਿਬ 'ਤੇ ਇੰਨਾ ਕੁ ਯਕੀਨ, ਇੰਨਾ ਕੁ ਵਿਸ਼ਵਾਸ ਆ ਵੀ ਇਹ ਘਰ ਬਹੁਤ ਵੱਡੇ ਪੱਧਰ 'ਤੇ ਬਣੂਗਾ ਜੀ, ਜਿੱਥੇ ਕਈ ਹਜ਼ਾਰ ਬੰਦੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਨਗੇ। ਸੜਕਾਂ ਦੇ ਉੱਪਰ ਇੰਨੇ ਕੁ ਵੀਰ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਜਿਨ੍ਹਾਂ ਨੂੰ ਅੱਜ ਲਿਆਂਦਾ ਹੀ ਨਹੀਂ ਜਾ ਸਕਦਾ, ਕਿਉਂਕਿ ਜਗ੍ਹਾ ਦੀ ਕਮੀ ਹੋਣ ਕਰਕੇ, ਆਸ਼ਰਮ ਫੁੱਲ ਹੋਣ ਕਰਕੇ ਉਹਨਾਂ ਨੂੰ ਜਵਾਬ ਦੇਣਾ ਪੈਂਦਾ। ਹਰ ਰੋਜ਼ ਵੀਹ ਤੀਹ ਮਰੀਜ਼ਾਂ ਨੂੰ ਜਵਾਬ ਦੇਣਾ ਪੈਂਦਾ। ਕੋਈ ਸਮਾਂ ਐਸਾ ਆਊਗਾ ਵੀ ਜਦੋਂ ਐਡਾ ਵੱਡਾ ਘਰ ਬਣੂਗਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਉਸ ਲੋੜਵੰਦ ਲਈ ਇਹ ਘਰ ਸਹਾਰਾ ਬਣੂਗਾ, ਕਿਉਂਕਿ ਇਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਰਤ ਰਹੀ ਹੈ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਐਸੀ ਕਿਰਪਾ ਕਰਦੇ ਨੇ, ਜਿਹੜੇ ਵੀਰ ਨਹੀਂ ਵੀ ਠੀਕ ਹੋਣ ਵਾਲੇ ਹੁੰਦੇ, ਉਹ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਠੀਕ ਕਰਕੇ ਭੇਜਦੇ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ ਆਪ ਸਾਰੀ ਸੰਗਤ ਦਾ, ਕਿਉਂਕਿ ਤੁਹਾਡੀਆਂ ਅਰਦਾਸਾਂ ਸਦਕੇ ਹੀ ਇਹ ਘਰ ਅੱਗੇ ਅੱਗੇ ਵਧ ਰਿਹਾ ਜੀ। ਤੁਸੀਂ ਵੀ ਸਾਰੇ ਭੈਣ ਭਰਾ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਨੇੜੇ ਲਾ ਯੂਨੀਵਰਸਿਟੀ ਆ ਜੀ ਇੱਕ, ਇੱਕ ਬਜਰੀ ਪਲਾਂਟ ਆ ਜੀ। ਆਪ ਸਭ ਜੀ ਇਹਨਾਂ ਰੱਬੀ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਕਿਉਂਕਿ ਹੋਰ ਇਹਨਾਂ ਦਾ ਮਨ ਹਲਕਾ ਹੁੰਦਾ ਜਦੋਂ ਆਪ ਸਭ ਆਉਂਦੇ ਹੋ ਫੈਮਲੀਆਂ ਦੇ ਨਾਲ, ਕਿਉਂਕਿ ਇਹ ਵੀਰ ਉਹ ਨੇ ਅੱਧਿਆਂ ਨੂੰ ਤਾਂ ਫੈਮਲੀਆਂ ਤੱਕ ਨੇ ਵੀ ਛੱਡਤਾ। ਅੱਧੇ ਵੀਰ ਉਹ ਨੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਵੀ ਅਸੀਂ ਸੁਨੇਹੇ ਲਾਉਂਦੇ ਹਾਂ ਵੀ ਭਾਈ ਤੁਸੀਂ ਕਦੇ ਆਪਣੇ ਇਸ ਵੀਰ ਦੇ ਨਾਲ ਅੱਧਾ ਘੰਟਾ ਘੰਟਾ ਸਮਾਂ ਬਿਤਾ ਕੇ ਜਾਓ, ਤਾਂ ਜੋ ਇਹ ਵੀਰ ਠੀਕ ਹੋ ਸਕੇ। ਪਰ ਸਾਡੇ ਰਿਸ਼ਤੇ ਨਾਤੇ ਇੰਨੇ ਕਮਜ਼ੋਰ ਹੋ ਚੁੱਕੇ ਨੇ, ਅੱਜ ਭਾਈ ਲਈ ਟਾਈਮ ਨਹੀਂ ਬਚਿਆ ਕਿਸੇ ਕੋਲੇ। ਇਸ ਕਰਕੇ ਇਹ ਮਾਨਸਿਕ ਪਰੇਸ਼ਾਨੀ ਸਾਡੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਵੱਧ ਰਹੀ ਹੈ ਜੀ, ਕਿਉਂਕਿ ਰਿਸ਼ਤਿਆਂ 'ਚ ਗਿਰਾਵਟ ਇੰਨੀ ਜ਼ਿਆਦਾ ਆ ਗਈ ਸੰਗਤ ਜੀ, ਭਰਾ ਭਰਾ ਲਈ ਟਾਈਮ ਹੀ ਨਹੀਂ ਕੱਢ ਰਿਹਾ। ਜੇ ਘਰ ਦੇ ਵਿੱਚ ਕੋਈ ਮਰੀਜ਼ ਆ ਤਾਂ ਉਹਨੂੰ ਲੈ ਕੇ ਨਹੀਂ ਜਾਂਦੇ ਹੋਸਪਿਟਲ। ਸਾਡੇ ਕੋਲ ਬੜੀ ਪ੍ਰੋਬਲਮ ਇੱਦਾਂ ਦੀ ਆਉਂਦੀ ਆ, ਅਸੀਂ ਕਹਿੰਦੇ ਹਾਂ ਭਾਈ ਤੁਸੀਂ ਮਰੀਜ਼ ਦੇ ਕੋਲੇ ਰਹੋ, ਇਲਾਜ ਸੰਸਥਾ ਕਰਾਊ, ਪਰ ਫਿਰ ਵੀ ਇੱਕ ਭਰਾ, ਇੱਕ ਬਾਪ ਆਪਣੇ ਪੁੱਤ ਲਈ ਟਾਈਮ ਨਹੀਂ ਕੱਢ ਪਾ ਰਿਹਾ। ਐਸਾ ਸਮਾਂ ਜਿਹੜਾ ਕਲਯੁੱਗ ਦਾ ਚੱਲ ਰਿਹਾ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿੱਡਾ ਵੱਡਾ ਸੁਪਨਾ, ਜਿੰਨਾ ਪਵਿੱਤਰ ਸੁਪਨਾ, ਇਹ ਜ਼ਰੂਰ ਪੂਰਾ ਹੋਊਗਾ। ਇੱਕ ਦਿਨ ਐਡਾ ਵੱਡਾ ਘਰ ਬਣਨਾ ਜੀ, ਜਿਹਦੇ ਵਿੱਚ ਕਈ ਹਜ਼ਾਰ ਬੰਦਿਆਂ ਦੀ ਜ਼ਿੰਦਗੀ, ਕਿੰਨੀਆਂ ਹੀ ਬੀਬੀਆਂ, ਕਿੰਨੀਆਂ ਸਾਡੀਆਂ ਭੈਣਾਂ, ਕਿੰਨੇ ਹੀ ਬੱਚੇ ਮਾਸੂਮ ਆਪਣੀ ਜ਼ਿੰਦਗੀ, ਇੱਜ਼ਤ ਦੀ ਜ਼ਿੰਦਗੀ ਦਾ ਆਨੰਦ ਮਾਣਨਗੇ। ਔਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਗੁਰੂ ਸਾਹਿਬ ਦਾ ਵੀ ਪ੍ਰਕਾਸ਼ ਜਿਹੜਾ ਇੱਥੇ ਹੋਣਾ, ਸਮਾਂ ਆਉਣਾ ਜੀ। ਕਿਉਂਕਿ ਜਦੋਂ ਅਸੀਂ ਸ਼ੁਰੂ ਹੋਏ ਸੀ ਸੰਗਤ ਜੀ, ਇੱਥੇ ਇੱਕ ਮੋਟਰ ਦਾ ਕੋਠਾ ਸੀਗਾ, ਉਦੋਂ ਸਾਨੂੰ ਨਹੀਂ ਪਤਾ ਸੀ ਵੀ ਅੱਗੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕੀ ਕਰਵਾਉਣਾ, ਪਰ ਸਾਨੂੰ ਅੱਜ ਦਿਖਦਾ ਵੀ ਇਹ ਘਰ ਨੇ ਕਿੱਥੇ ਤੱਕ ਬਣਨਾ। ਅੱਜ ਉਸ ਪਰਮਾਤਮਾ ਨੇ ਸਾਨੂੰ ਸਾਰਾ ਕੁਛ ਝਲਕੀਆਂ ਦਿਖਾਤੀਆਂ ਵੀ ਇਸ ਘਰ ਨੇ ਕਿੱਥੇ ਤੱਕ ਜਾਣਾ। ਔਰ ਆਪ ਸਭ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਫੇਰ ਦੁਬਾਰਾ ਜੀ। ਔਰ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਦੇ ਕਰਦੇ ਵੀਡੀਓ ਵੀ ਸ਼ੇਅਰ ਕਰਿਓ ਔਰ ਵਾਹਿਗੁਰੂ ਜ਼ਰੂਰ ਲਿਖਿਓ, ਇਹਨਾਂ ਰੱਬੀ ਰੂਹਾਂ ਲਈ ਅਰਦਾਸ ਕਰਿਓ, ਤਾਂ ਜੋ ਆਪਾਂ ਇਹਨਾਂ ਨੂੰ ਠੀਕ ਕਰਕੇ ਇਹਨਾਂ ਦੇ ਘਰਾਂ 'ਚ ਜਾਂ ਇਹਨਾਂ ਨੂੰ ਇਹਨਾਂ ਦੇ ਪੈਰਾਂ 'ਤੇ ਖੜ੍ਹੇ ਕਰ ਸਕੀਏ ਜੀ। ਔਰ ਔਰ ਅੱਜ ਲੋਹੜੀ ਦਾ ਜਿਹੜਾ ਤਿਉਹਾਰ ਮਨਾਇਆ ਗਿਆ, ਕਿਉਂਕਿ ਇਹਨਾਂ ਨੂੰ ਪੋਜ਼ੀਟਿਵ ਮੈਸੇਜ ਜਾਂਦਾ ਸਾਰੇ ਵੀਰਾਂ ਨੂੰ ਜਦੋਂ ਕੋਈ ਤਿਉਹਾਰ ਆਉਂਦਾ। ਕਈ ਤਿਉਹਾਰ ਸਿੱਖੀ ਨਾਲ ਸੰਬੰਧਿਤ ਵੀ ਨਹੀਂ ਹੁੰਦੇ, ਫਿਰ ਵੀ ਆਪਾਂ ਸੈਲੀਬ੍ਰੇਟ ਕਰਨੇ ਹੁੰਦੇ ਨੇ, ਕਿਉਂਕਿ ਕੁਝ ਵੀਰਾਂ ਨੂੰ ਐਸਾ ਚੰਗਾ ਮੈਸੇਜ ਜਾਂਦਾ ਦਿਮਾਗ ਨੂੰ, ਕਿਉਂਕਿ ਇਹ ਇੱਕ ਪਰਿਵਾਰ ਆ ਸੰਗਤ ਜੀ, ਇੱਥੇ ਹਰ ਇੱਕ ਧਰਮ ਦਾ ਇਨਸਾਨ ਰਹਿੰਦਾ। ਇਸ ਵਕਤ ਇਹਨਾਂ ਰੱਬੀ ਰੂਹਾਂ ਦਾ ਧਰਮ ਇਨਸਾਨੀਅਤ ਦਾ, ਜੋ ਹਰ ਇੱਕ ਧਰਮ ਗ੍ਰੰਥ ਇਹੀ ਸਿਖਾਉਂਦਾ ਜੀ। ਔਰ ਇਹ ਨੰਨੇ ਵੀਰ ਨੂੰ ਤੁਸੀਂ ਦੇਖ ਰਹੇ ਹੋ, ਮੇਰਾ ਛੋਟਾ ਵੀਰ ਗਗਨਦੀਪ ਸਿੰਘ ਨੰਨਾ, ਇਹ ਵੀ ਇੱਕ ਬੜਾ ਮਾਸੂਮ ਜਿਹਾ ਪਿਆਰਾ ਜਿਹਾ ਬੱਚਾ ਸੰਗਤ ਜੀ, ਇਹਦੀਆਂ ਕੁਝ ਕੁ ਆਦਤਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ। ਆਹ ਦੇਖੋ, ਸਾਰੇ ਵੀਰ ਇਸ ਟਾਈਮ ਛਕ ਕੇ ਅੰਦਰ ਚਲੇ ਗਏ, ਕੁਝ ਕੁ ਵੀਰ ਜਿਹੜਾ ਮੂੰਗਫਲੀ ਮਠਿਆਈ ਖਾ ਰਹੇ ਨੇ। ਇਹ ਜਿਹੜਾ ਨੰਨਾ ਵੀਰ ਆ ਸੰਗਤ ਜੀ, ਇਸ ਵੀਰ ਦੇ ਵਿੱਚ ਬਹੁਤ ਚੰਗੇ ਗੁਣ ਨੇ। ਇਸ ਵੀਰ ਦੇ ਉੱਪਰ ਤਸ਼ੱਦਦ ਬਹੁਤ ਹੋਇਆ। ਕੁਝ ਕੁ ਦਰਿੰਦੇ ਇਨਸਾਨ ਇਸ ਵੀਰ ਤੋਂ ਸਾਰਾ ਸਾਰਾ ਦਿਨ ਕੰਮ ਕਰਾ ਕੇ ਇਹਨੂੰ ਇੱਕ ਰੁਪਈਆ ਦਿੰਦੇ ਸੀ ਔਰ ਇਹ ਇੱਕ ਰੁਪਈਆ ਵੀ ਉਹਨਾਂ ਨੂੰ ਹੀ ਮੋੜ ਦਿੰਦਾ ਸੀ ਵੀ ਤੁਸੀਂ ਉਹ ਰੱਖ ਲਓ। ਔਰ ਜਦੋਂ ਆਪਾਂ ਨੂੰ ਮਿਲਿਆ ਜੀ ਸੰਗਤ ਜੀ, ਇਹਦੀ ਲੱਤ ਟੁੱਟੀ ਵੀ ਸੀ ਔਰ ਅੱਜ ਦੇ ਹਾਲਾਤ ਬੜੇ ਚੜ੍ਹਦੀ ਕਲਾ 'ਚ ਨੇ। ਇਹ ਵੀਰ ਦੀ ਚੰਗੀ ਆਦਤ ਤੁਹਾਨੂੰ ਇੱਕ ਦੱਸਦੇ ਆ। ਇਹ ਜਦੋਂ ਵੀ ਤੁਸੀਂ ਇਹਨੂੰ ਕੋਈ ਖਾਣ ਲਈ, ਜਦੋਂ ਵੀ ਤੁਸੀਂ ਆਸ਼ਰਮ 'ਚ ਆਓਗੇ, ਤੁਸੀਂ ਇਹਨੂੰ ਕੋਈ ਦੋ ਚਾਰ ਫਰੂਟ ਦੇ ਦਿਓ ਅਤੇ ਇਹ ਫਰੂਟ ਇਕੱਲਾ ਕਦੇ ਨਹੀਂ ਛਕੂਗਾ। ਇਹ ਦੂਜੇ ਆਪਣੇ ਦੋਸਤ ਮਿੱਤਰ ਜਿਹੜਾ ਇਹਨੂੰ ਮਿਲੀ ਜਾਊਗਾ, ਉਹਨੂੰ ਵਰਤਾਈ ਜਾਊਗਾ। ਤਾਂ ਆਪ ਤਾਂ ਇਹ ਫਰੂਟ ਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਛਕੂਗਾ। ਕਈ ਕਈ ਵਾਰ ਇਹ ਆਪਣੇ ਨਾਲ ਬੈਠੇ ਜਿਹੜੇ ਵੀਰ ਦੀ ਜਿਵੇਂ ਥਾਲੀ ਦੇ ਵਿੱਚ ਦਾਲ ਪਾ ਦਿੰਦਾ, ਆਪਣਾ ਪ੍ਰਸ਼ਾਦਾ ਨਾਲ ਬੈਠੇ ਵੀਰ ਨੂੰ ਛਕਾ ਦਿੰਦਾ। ਇਸ ਕਰਕੇ ਇਹਦੇ 'ਚ ਐਡਾ ਚੰਗਾ ਗੁਣ ਆ ਵੀ ਇਹ ਵੰਡ ਕੇ ਛਕਦਾ, ਜੋ ਗੁਰੂ ਸਾਹਿਬ ਦਾ ਉਪਦੇਸ਼ ਆ ਵੀ ਵੰਡ ਕੇ ਛਕਣਾ ਔਰ ਕਿਰਤ ਕਰਨੀ ਆ, ਨਾਮ ਜਪਣਾ। ਪਰ ਸਾਡਾ ਅੱਜ ਦਾ ਇਨਸਾਨ ਨਾਮ ਤੋਂ ਭੱਜਿਆ ਵਾ, ਬਾਕੀ ਸਾਰਾ ਕੁਛ ਕਰ ਰਿਹਾ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਨਾਮ ਸਿਮਰਨ ਨਹੀਂ ਕਰ ਰਿਹਾ। ਆ ਇਸ ਕਰਕੇ ਆਪਾਂ ਸਾਰੇ ਸਿੱਖੀ ਨਾਲ ਜੁੜੀਏ, ਸਾਰੇ ਆਪੋ ਆਪਣੇ ਧਰਮਾਂ 'ਚ ਆਪਾਂ ਪੱਕੇ ਹੋਈਏ। ਬਹੁਤ ਸ਼ੁਕਰਾਨਾ, ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਦਿਲੋਂ ਦੁਆਵਾਂ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।